ਵੇਲੇ ਦੇ ਦਰਸ਼ਨ ਦੀਦਾਰ ਉਪਰੰਤ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਉਪਦੇਸ਼ ਬਖਸ਼ੇ ਹਨ। ਆਪ ਸਮੂਹ ਸੰਗਤਾਂ ਨੇ ਗੁਰੂ ਸੰਗਤ ਵਿੱਚ ਇਕੱਤਰ ਹੋ ਕੇ ਸਤਿਗੁਰਾਂ ਦੇ ਪਾਸੋਂ ਪਾਵਨ ਬਾਣੀ ਦਾ ਉਪਦੇਸ਼ ਸਰਵਣ ਕੀਤਾ ਹੈ। ਅੱਜ ਦੇ ਅਰਦਾਸ ਦੇ ਉਪਰੰਤ ਅਤੇ ਅੰਮ੍ਰਿਤ ਵੇਲੇ ਦੇ ਜੋ ਹੁਕਮਨਾਮੇ ਮਹਾਰਾਜ ਨੇ ਬਖਸ਼ੇ ਹਨ, ਸੋਰਠ ਰਾਗ ਦੇ ਅੰਦਰ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਨੌਵੀਂ ਜੋਤ ਧੰਨ ਗੁਰੂ ਸ੍ਰੀ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਪਾਵਨ ਸ਼ਬਦ ਆਪਣੀ ਰਸਨਾ ਤੋਂ ਉਚਾਰਨ ਕੀਤੇ ਹਨ। ਨੌਵੇਂ ਪਾਤਸ਼ਾਹ ਦੀ ਬਾਣੀ ਵਿਰਾਗਮਈ ਬਾਣੀ ਹੈ, ਜੋ ਸਾਡੇ ਮਨ ਨੂੰ ਝੰਜੋੜਦੀ ਹੈ। ਮਨੁੱਖ ਕਿਸ ਕੰਮ ਵਾਸਤੇ ਸੰਸਾਰ ਵਿੱਚ ਆਇਆ ਸੀ, ਕਰ ਕੀ ਰਿਹਾ ਹੈ। ਮਹਾਰਾਜ ਕਹਿੰਦੇ ਕਿ ਮਨੁੱਖ ਨੂੰ ਸਿੱਧੇ ਰਸਤੇ ਤੇ ਪਾਉਣ ਵਾਸਤੇ, ਮਾਰਗ ਦੱਸਣ ਵਾਸਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਅਨੇਕਾਂ ਹੀ ਸ਼ਬਦ ਮਨੁੱਖ ਨੂੰ ਇਸ ਗੱਲ ਨੂੰ ਸਮਝਾਉਣ ਵਿੱਚ ਲਿਖੇ ਹਨ ਕਿ ਮਨੁੱਖ, ਤੇਰੀ ਔਧ, ਤੇਰੀ ਉਮਰ ਬਹੁਤ ਥੋੜ੍ਹੀ ਹੈ, ਤੇਰੇ ਸਵਾਸਾਂ ਦਾ ਕੋਈ ਭਰੋਸਾ ਨਹੀਂ ਹੈ, ਇਹਨਾਂ ਸਵਾਸਾਂ ਨੇ ਕਦੋਂ ਮੁੱਕ ਜਾਣਾ ਹੈ, ਕਦੋਂ ਇਸ ਸਰੀਰ ਰੂਪੀ ਘੜੇ ਨੇ ਭੱਜ ਜਾਣਾ ਹੈ। ਮਹਾਰਾਜ ਕਹਿੰਦੇ ਨੇ ਇਸ ਗੱਲ ਨੂੰ ਜਾਣ ਕੇ ਪਰਮਾਤਮਾ ਦੀ ਬੰਦਗੀ ਕਰ ਕਿ ਤੇਰੇ ਆਉਣ ਵਾਲੇ ਸਮੇਂ ਦਾ ਤੈਨੂੰ ਪਤਾ ਨਹੀਂ ਕਿ ਕੱਲ੍ਹ ਆਉਣਾ ਹੈ ਜਾਂ ਨਹੀਂ ਆਉਣਾ ਹੈ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਮਨੁੱਖ ਇਸ ਆਸ ਵਿੱਚ ਜ਼ਿੰਦਗੀ ਬਤੀਤ ਕਰ ਦਿੰਦਾ ਹੈ ਕਿ ਮੈਂ ਆਉਣ ਵਾਲੇ 50 ਸਾਲ 60 ਸਾਲ ਜੀਣਾ ਹੈ, ਹਜੇ ਮੈਂ ਬਾਲ ਅਵਸਥਾ ਵਿੱਚ ਹਾਂ, ਅਜੇ ਮੇਰੀ ਜਵਾਨੀ ਹੈ, ਹੁਣ ਬੁਢੇਪਾ ਆ ਗਿਆ ਹੈ। ਮਹਾਰਾਜ ਕਹਿੰਦੇ ਨੇ ਉਹ ਆਸ ਜਿਹੜੀ ਹੈ ਮਨ ਵਿੱਚ, ਉਹ ਆਸ ਐਵੇਂ ਹੀ ਰਹਿੰਦੀ ਹੈ। ਮਨੁੱਖ ਦੀਆਂ ਹੋਰ ਲੋੜਾਂ ਜਿਹੜੀਆਂ ਨੇ ਉਹਨਾਂ ਨੂੰ ਉਹ ਪੂਰਾ ਕਰਨ ਵਾਸਤੇ ਬੜੇ ਉੱਦਮ ਉਪਰਾਲੇ ਕਰਦਾ ਹੈ। ਮਹਾਰਾਜ ਕਹਿੰਦੇ ਜਿਹੜੀ ਇਹ ਆਸ, ਇਹਦੇ ਵਾਸਤੇ ਇੱਕ ਵੀ ਉਪਰਾਲਾ ਨਹੀਂ ਹੈ। ਮਹਾਰਾਜ ਕਹਿੰਦੇ ਹਨ ਨਹਿ ਬਿਲੰਬ ਧਰਮੰ, ਕਿ ਜਦੋਂ ਐਸਾ ਕੋਈ ਮਨ ਵਿੱਚ ਫੁਰਨਾ ਆਉਂਦਾ ਹੈ, ਮਨ ਵਿੱਚ ਕੋਈ ਵਿਚਾਰ ਆਉਂਦੀ ਹੈ ਬੰਦਗੀ ਕਰਨ ਦੀ, ਸੇਵਾ ਕਰਨ ਦੀ, ਸਿਮਰਨ ਕਰਨ ਦੀ, ਤੀਰਥ ਯਾਤਰਾ ਕਰਨ ਦੀ, ਮਹਾਰਾਜ ਕਹਿੰਦੇ ਨੇ ਉਸ ਕੰਮ ਨੂੰ ਉਦੋਂ ਹੀ ਕਰ ਲੈਣਾ ਚਾਹੀਦਾ, ਉਹਦੇ ਵਿੱਚ ਦੇਰ ਨਹੀਂ ਲਾਉਣੀ ਚਾਹੀਦੀ। ਮਹਾਰਾਜ ਕਹਿੰਦੇ ਨੇ ਇਹ ਮਨੁੱਖ ਦੇ ਮਨ ਵਿੱਚ ਜਿਹੜੀ ਆਸਾ ਹੈ ਐਵੇਂ ਹੀ ਰਹਿ ਜਾਂਦੀ ਹੈ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਸ਼ਬਦ ਦੀ ਆਰੰਭਤਾ ਇੱਥੋਂ ਕਰਦੇ ਨੇ, ਮਨ ਕੀ ਮਨ ਹੀ ਮਾਹਿ ਰਹੀ। ਜਿਹੜੀ ਸਾਡੇ ਮਨ ਵਿੱਚ ਇੱਛਾ ਹੁੰਦੀ ਹੈ, ਕਈ ਵਾਰ ਮਹਾਰਾਜ ਕਹਿੰਦੇ ਨੇ ਉਹਦਾ ਸਮਾਂ ਹੀ ਨਹੀਂ ਮਿਲਦਾ। ਮਨ ਵਿੱਚ ਸਾਡੇ ਇੱਛਾ ਤਾਂ ਹੈ ਅਸੀਂ ਗੁਰੂ ਘਰ ਜਾਇਆ ਕਰਨਾ ਹੈ, ਪਰ ਉਹ ਇੱਛਾ ਰਹਿ ਜਾਂਦੀ ਹੈ। ਮਨ ਵਿੱਚ ਇੱਛਾ ਜ਼ਰੂਰ ਹੈ, ਪਰ ਇੱਛਾ ਇਹ ਹੈ ਕਿ ਜਦੋਂ ਅਸੀਂ ਬੁੱਢੇ ਹੋ ਜਾਵਾਂਗੇ ਉਦੋਂ ਸੰਗਤ ਕਰਨੀ ਹੈ। ਜਦੋਂ ਸਾਡੀ ਉਮਰ ਜਵਾਨੀ ਵਾਲੀ, ਬਚਪਨ ਵਾਲੀ ਲੰਘ ਗਈ, ਉਦੋਂ ਫਿਰ ਆਪਾਂ ਭਜਨ ਸਿਮਰਨ ਬੰਦਗੀ ਕਰਨੀ ਹੈ। ਅਸੀਂ ਤੀਰਥ ਯਾਤਰਾ ਉਦੋਂ ਕਰਨੀ ਹੈ ਜਦੋਂ ਸਾਡੀ ਉਮਰ ਬੁਢੇਪੇ ਵਿੱਚ ਚਲੀ ਗਈ। ਮਹਾਰਾਜ ਕਹਿੰਦੇ ਨੇ ਇਹ ਮਨ ਵਿੱਚ ਆਸ ਹੈ, 12 ਬਰਸ ਬਾਲਪਨ ਬੀਤੇ, 20 ਵਰਸ਼ ਕਛ ਤਪ ਨਾ ਕੀਓ, 30 ਵਰਸ਼ ਕਛ ਦੇਵ ਨਾ ਪੂਜਾ, ਫਿਰ ਪਛਤਾਨਾ ਬਿਰਧ ਭਇਆ। ਮਹਾਰਾਜ ਕਹਿੰਦੇ ਫਿਰ ਪਛਤਾਉਂਦਾ ਹੈ ਜਦੋਂ ਬਿਰਧ ਹੋ ਜਾਂਦਾ ਹੈ, ਕਿਉਂਕਿ ਪਹਿਲਾਂ ਤਾਂ ਮਨ ਵਿੱਚ ਆਸ ਹੁੰਦੀ ਹੈ ਕਿ ਧਨ ਦੌਲਤ ਜ਼ਮੀਨ ਜਾਇਦਾਦ ਆਦਿਕ ਬਣਾ ਲਈਏ, ਤੇ ਜਿਹੜਾ ਬਾਅਦ ਵਾਲਾ ਸਮਾਂ ਹੈ ਉਹਦੇ ਵਿੱਚ ਜਾ ਕੇ ਬੰਦਗੀ ਕਰਾਂਗੇ। ਮਹਾਰਾਜ ਕਹਿੰਦੇ ਨੇ ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਨ, ਕਹੁ ਨਾਨਕ ਏ ਬਿਧ ਭਈ ਤਉ ਨਾ ਹਰ ਰਸ ਲੀਨ। ਗੁਰੂ ਤੇਗ ਬਹਾਦਰ ਮਹਾਰਾਜ ਦਾ ਇਹ ਬਚਨ ਹੈ। ਮਹਾਰਾਜ ਕਹਿੰਦੇ ਫਿਰ ਸਿਰ ਦੇ ਉੱਤੇ ਪੱਗ ਜਿਹੜੀ ਹੈ ਉਹ ਵੀ ਨਹੀਂ ਖਲੋਂਦੀ, ਸਿਰ ਜਿਹੜਾ ਹੈ ਡਗਮਗ ਕਰਨ ਲੱਗ ਪੈਂਦਾ ਹੈ, ਡੋਲੇ ਖਾਣ ਲੱਗ ਪੈਂਦਾ ਹੈ। ਸਿਰ ਕੰਪਿਓ ਪੱਗ ਡਗਮਗੇ, ਨੈਣ ਜੋਤ ਤੇ ਹੀਨ। ਫਿਰ ਜਿੰਨਾ ਅੱਖਾਂ ਦੇ ਨਾਲ ਦਰਸ਼ਨ ਕਰਨੇ ਉਹਨਾਂ ਦੇ ਅੱਖਾਂ ਦੇ ਵਿੱਚ ਜੋਤ ਹੀ ਨਹੀਂ ਰਹਿ ਜਾਂਦੀ। ਨੈਣ ਜੋਤ ਤੇ ਹੀਨ, ਪ੍ਰਕਾਸ਼ ਨਹੀਂ ਰਹਿ ਜਾਂਦਾ। ਮਹਾਰਾਜ ਕਹਿੰਦੇ ਜਿੰਨਾ ਅੱਖਾਂ ਦੇ ਨਾਲ ਬਾਣੀ ਪੜ੍ਹਨੀ ਹੈ, ਜਿਨ੍ਹਾਂ ਅੱਖਾਂ ਦੇ ਨਾਲ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਨੇ ਹਨ, ਉਹ ਅੱਖਾਂ ਦੇ ਵਿੱਚ ਪ੍ਰਕਾਸ਼ ਹੀ ਨਹੀਂ ਰਹਿ ਜਾਣਾ। ਮਹਾਰਾਜ ਕਹਿੰਦੇ ਜਿਹੜਾ ਸਿਰ ਗੁਰੂ ਦੇ ਚਰਨਾਂ ਵਿੱਚ ਨਿਭਣਾ ਹੈ, ਜਿਸ ਦੇ ਨਾਲ ਜਾ ਕੇ ਤੂੰ ਨਮਸਕਾਰ ਕਰਨੀ ਹੈ, ਮਹਾਰਾਜ ਕਹਿੰਦੇ ਨੇ ਉਹ ਸਰੀਰ ਕੰਮ ਛੱਡ ਜਾਣਾ ਹੈ।
ਉਸ ਸਮੇਂ ਬੁਢੇਪੇ ਦੇ ਵਿੱਚ ਮਹਾਰਾਜ ਕਹਿੰਦੇ ਸਿਰ ਤੇਰਾ ਕੰਪਣ ਲੱਗ ਜਾਣਾ ਹੈ। ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਕੀਨ, ਕਉ ਨਾਨਕ ਇਹ ਬਿਧ ਭਈ ਤਉ ਨਾ ਹਰ ਰਸ ਲੀਨ। ਫਿਰ ਮਹਾਰਾਜ ਕਹਿੰਦੇ ਤਾਂ ਵੀ ਤੂੰ ਵਾਹਿਗੁਰੂ ਪਰਮਾਤਮਾ ਦਾ ਜਸ ਨਹੀਂ ਕਰਦਾ। ਮਨ ਕੀ ਮਨ ਹੀ ਮਾਹੇ ਰਹੀ। ਮਹਾਰਾਜ ਕਹਿੰਦੇ ਤੇਰੇ ਮਨ ਦੇ ਆਸ ਜਿਹੜੀ ਸੀ ਉਹ ਮਨ ਦੇ ਵਿੱਚ ਹੀ ਰਹਿ ਗਈ। ਨਾ ਹਰ ਭਜੇ ਨਾ ਤੀਰਥ ਸੇਵੇ ਚੋਟੀ ਕਾਲ ਗਹੀ। ਮਹਾਰਾਜ ਕਹਿੰਦੇ ਨਾ ਹੀ ਤੂੰ ਹਰੀ ਦਾ ਭਜੇ ਨਾਮ ਹੁੰਦਾ ਹੈ ਭਜਨ ਕਰਨਾ। ਮਹਾਰਾਜ ਕਹਿੰਦੇ ਨਾ ਤੂੰ ਪਰਮਾਤਮਾ ਦੀ ਬੰਦਗੀ ਕੀਤੀ, ਭਜਨ ਸਿਮਰਨ ਕੀਤਾ, ਨਾ ਤੀਰਥ ਸੇਵੇ, ਨਾ ਹੀ ਤੀਰਥ ਯਾਤਰਾ ਕੀਤੀ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਜਿਹੜਾ ਤੀਰਥਾਂ ਤੇ ਜਾ ਕੇ ਨਾਮ ਜਪਣ ਦੀ ਮਨ ਵਿੱਚ ਆਸ ਸੀ, ਕਿਉਂਕਿ ਬਾਣੀ ਦੇ ਅੰਦਰ ਇਕੱਲੇ ਤੀਰਥ ਨੂੰ ਮਹਾਰਾਜ ਨੇ ਬਹੁਤ ਜ਼ਿਆਦਾ ਵੱਡਾ ਨਹੀਂ ਕਿਹਾ। ਮਹਾਰਾਜ ਕਹਿੰਦੇ ਨਾ ਤੀਰਥ ਵੱਡਾ ਨਾ ਹਰਿ ਕਾ ਦਾਸ। ਮਹਾਰਾਜ ਕਹਿੰਦੇ ਕੌਣ ਵੱਡਾ? ਮਾਇਆ ਵਡਿਆਈ ਸੋ ਵੱਡਾ ਜਿਨ ਰਾਮ ਲਿਵ ਲਾਈ। ਉਹ ਵੱਡਾ ਹੈ ਜਿਹੜਾ ਪਰਮਾਤਮਾ ਦੀ ਬੰਦਗੀ ਕਰਦਾ ਹੈ। ਤਾਂ ਮਹਾਰਾਜ ਨੇ ਤੇ ਤੀਰਥਾਂ ਤੇ ਜਾਣ ਤੋਂ ਮਨਾਹੀ ਨਹੀਂ ਕੀਤੀ, ਪਰ ਮਹਾਰਾਜ ਕਹਿੰਦੇ ਇਸ ਤੀਰਥ ਤੇ ਜਾ ਕੇ ਤੇ ਪਰਮਾਤਮਾ ਦੀ ਬੰਦਗੀ ਕਰਨੀ ਹੈ। ਇਹ ਤੀਰਥ ਸ਼ੁਰੂ ਕਿੱਥੋਂ ਹੋਏ ਹਨ? ਜਿਸ ਸਮੇਂ ਸੰਸਾਰ ਵਿੱਚ ਰਿਖੀ ਮੁਨੀ ਆਦਿਕ ਰਹਿੰਦੇ ਸਨ ਤਾਂ ਉਹਨਾਂ ਨੇ ਬੰਦਗੀ ਕਰਨੀ ਹੁੰਦੀ ਸੀ। ਬੰਦਗੀ ਕਰਨ ਵਾਸਤੇ ਦੋ ਚੀਜ਼ਾਂ ਦੀ ਲੋੜ ਬੜੀ ਪੈਂਦੀ ਹੈ, ਇੱਕ ਪਾਣੀ ਦੀ ਤੇ ਦੂਜੀ ਇਕਾਂਤ ਜਗ੍ਹਾ, ਜਿੱਥੇ ਕੋਈ ਨਾ ਹੋਵੇ, ਨਾ ਕੋਈ ਬੁਲਾਉਣ ਵਾਲਾ ਹੋਵੇ, ਨਾ ਕੋਈ ਗੱਲਾਂ ਕਰਨ ਵਾਲਾ ਹੋਵੇ। ਮਹਾਰਾਜ ਕਹਿੰਦੇ ਨੇ ਕਿ ਜੇ ਪਰਮਾਤਮਾ ਨੂੰ ਮਿਲਣ ਵਾਸਤੇ, ਰੱਬ ਨੂੰ ਮਿਲਣ ਵਾਸਤੇ ਜਾਣਾ ਹੋਵੇ, ਸਾਥ ਨਾ ਲੀਜੈ ਕੋਈ, ਪਾਸੇ ਪਾਉ ਨਾ ਦੀਜੀਐ, ਆਗੇ ਹੋਏ ਸੋ ਹੋਏ। ਮਹਾਰਾਜ ਕਹਿੰਦੇ ਜਦੋਂ ਰੱਬ ਨੂੰ ਮਿਲਣਾ ਹੋਵੇ ਫਿਰ ਮਹਾਰਾਜ ਕਹਿੰਦੇ ਇਕੱਲਿਆਂ ਬੈਠਣਾ ਪੈਂਦਾ ਹੈ। ਰਿਖੀ ਮੁਨੀ ਜਿਹੜੇ ਸਨ ਉਸ ਸਮੇਂ ਇਕਾਂਤ ਜਗ੍ਹਾ ਲੱਭਦੇ ਸੀ, ਤੇ ਜਿਹੜੀ ਇਕਾਂਤ ਜਗ੍ਹਾ ਹੈ ਉਹ ਨਦੀਆਂ, ਨਹਿਰਾਂ ਆਦਿਕਾਂ ਦੇ ਕੰਢਿਆਂ 'ਤੇ ਹੁੰਦੀ ਸੀ, ਕਿਉਂਕਿ ਉੱਥੇ ਪਾਣੀ ਵੀ ਹੈ ਅਤੇ ਉੱਥੇ ਇਕਾਂਤ ਜਗ੍ਹਾ ਵੀ ਹੈ। ਤੇ ਰਿਖੀ ਮੁਨੀ ਜਿਹੜੇ ਸੀ ਉਹਨਾਂ ਨੇ ਇਹਨਾਂ ਇਕਾਂਤ ਜਗ੍ਹਾ ਦੇ ਉੱਤੇ ਜਾ ਜਾ ਕੇ, ਨਦੀਆਂ ਦੇ, ਨਹਿਰਾਂ ਦੇ ਕੰਢਿਆਂ 'ਤੇ ਜਾ ਕੇ ਬੈਠ ਕੇ ਫਿਰ ਬੰਦਗੀ ਕਰਨੀ ਸ਼ੁਰੂ ਕਰ ਦਿੱਤੀ। ਉਹ ਬੰਦਗੀ ਜਿਹੜੀ ਸੀ ਜਿਸ ਜਗ੍ਹਾ 'ਤੇ ਕੀਤੀ ਗਈ, ਉਸ ਜਗ੍ਹਾ ਨੂੰ ਲੋਕਾਂ ਨੇ ਫਿਰ ਪੂਜਣਾ ਸ਼ੁਰੂ ਕਰ ਦਿੱਤਾ।
ਕਰਨੀ ਉੱਥੇ ਜਾ ਕੇ ਬੰਦਗੀ ਸੀ, ਪਰ ਆਪਾਂ ਉਸ ਜਗ੍ਹਾ ਨੂੰ ਪੂਜਣਾ ਸ਼ੁਰੂ ਕਰ ਦਿੱਤਾ ਹੈ ਕਿ ਇੱਥੇ ਜਾ ਕੇ ਇਸ਼ਨਾਨ ਕਰ ਲਾਂਗੇ। ਉਹਨਾਂ ਨੇ ਤੇ ਜਗ੍ਹਾ ਇਸ ਕਰਕੇ ਰੱਖੀ ਹੈ ਕਿ ਉੱਥੇ ਜਾ ਕੇ ਜਿਹੜੇ ਬੰਦਗੀ ਕਰਨ ਵਾਲੇ ਨੇ ਉਹ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਆਪਣੀ ਬੰਦਗੀ ਕਰਦੇ ਸੀ। ਪਰ ਆਪਾਂ ਇਕੱਲੇ ਤੀਰਥ ਨੂੰ ਹੀ ਵੱਡਾ ਮੰਨ ਲਿਆ। ਮਹਾਰਾਜ ਕਹਿੰਦੇ ਨੇ ਤੀਰਥ 'ਤੇ ਜਾ ਕੇ ਨਾਮ ਸਿਮਰਨ ਕਰਨਾ ਹੈ, ਇਸ਼ਨਾਨ ਕਰਕੇ ਜੇ ਨਾਮ ਜਪਾਂਗੇ ਤਾਂ ਸਾਡੀ ਗਤ ਹੋਣੀ ਹੈ। ਮਹਾਰਾਜ ਕਹਿੰਦੇ ਜਲ ਕੇ ਮੱਜਣ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਹਾਵੇ, ਜੈਸੇ ਮੇਢਕ ਤੈਸੇ ਹੋਏ ਨਰ, ਫਿਰ ਫਿਰ ਜੂਨੀ ਆਵੇ। ਮਹਾਰਾਜ ਕਹਿੰਦੇ ਜਿਹੜਾ ਫਿਰ ਡੱਡੂ ਮੱਛੀਆਂ ਆਦਿਕ ਨੇ ਉਹ ਜਲ ਦੇ ਵਿੱਚ ਹੀ ਰਹਿੰਦੀਆਂ ਨੇ। ਜੇ ਇਕੱਲਿਆਂ ਤੀਰਥ 'ਤੇ ਇਸ਼ਨਾਨ ਕਰਕੇ ਜਾ ਕੇ ਗਤ ਹੁੰਦੀ ਹੋਵੇ ਫਿਰ ਉਹ ਤਾਂ ਮੁਕਤ ਹੋ ਜਾਣੇ ਸੀ। ਫਿਰ ਮਹਾਰਾਜ ਕਹਿੰਦੇ ਨੇ ਕਿ ਤੀਰਥਾਂ 'ਤੇ ਜਾ ਕੇ ਜਿਹੜੀ ਬੰਦਗੀ ਕਰਨੀ ਸੀ, ਗੁਰੂ ਤੇਗ ਬਹਾਦਰ ਮਹਾਰਾਜ ਦਾ ਕਹਿਣ ਤੋਂ ਭਾਵ ਇਹ ਹੈ ਨਾ ਹਰ ਭਜੇ, ਕਿਉਂਕਿ ਬੰਦਗੀ ਦੀ ਗੱਲ ਪਹਿਲਾਂ ਕੀਤੀ ਹੈ। ਨਾ ਹਰ ਭਜੇ ਨਾ ਤੀਰਥ ਸੇਵੇ, ਨਾ ਤੂੰ ਪਰਮਾਤਮਾ ਦੀ ਬੰਦਗੀ ਕੀਤੀ। ਤੇ ਜੇ ਤੇਰੇ ਮਨ ਵਿੱਚ ਆਸਾ ਸੀ ਕਿ ਮੈਂ ਜਾ ਕੇ ਤੀਰਥਾਂ 'ਤੇ ਇਕਾਂਤ ਵਿੱਚ ਜਾ ਕੇ ਬੈਠ ਕੇ ਪਰਮਾਤਮਾ ਦੀ ਬੰਦਗੀ ਉਹਦਾ ਸਿਮਰਨ ਕਰਨਾ ਹੈ, ਮਹਾਰਾਜ ਕਹਿੰਦੇ ਉਹ ਮਨ ਕੀ ਮਨ ਹੀ ਮਾਹਿ ਰਹੀ। ਇਹ ਜਿਹੜੀ ਆਸ ਸੀ ਮਨ ਦੇ ਵਿੱਚ ਹੀ ਰਹਿ ਗਈ। ਕੀ ਹੋਇਆ? ਮਹਾਰਾਜ ਕਹਿੰਦੇ ਚੋਟੀ ਕਾਲ ਗਈ। ਮਹਾਰਾਜ ਕਹਿੰਦੇ ਸਮਾਂ ਬੀਤ ਗਿਆ, ਬਚਪਨ, ਜਵਾਨੀ, ਬੁਢੇਪਾ ਐਵੇਂ ਲੰਘ ਗਿਆ। ਮਹਾਰਾਜ ਕਹਿੰਦੇ ਨੇ ਫਿਰ ਚੋਟੀ ਕਾਲ ਗਈ, ਫਿਰ ਸਿਰ ਦੀ ਚੋਟੀ ਜਿਹੜੀ ਹੈ ਉਹ ਕਾਲ ਨੇ ਪਕੜ ਲਈ। ਮਹਾਰਾਜ ਕਹਿੰਦੇ ਜਾਂ ਜਮ ਆਏ ਕੇਸ ਗਏ ਪਟਕੇ, ਕੇਸਾਂ ਤੋਂ ਫੜ ਲਿਆ। ਮਹਾਰਾਜ ਕਹਿੰਦੇ ਚੋਟੀ ਕਾਲ ਗਈ, ਭਾਵ ਤੇਰੀ ਉਮਰ ਪੁੱਜ ਗਈ ਤੇ ਜਿਹੜੇ ਜਮ ਸੀ ਉਹਨਾਂ ਨੇ ਆ ਕੇ ਕਾਲ ਨੇ ਤੇਰੇ ਸਾਰੇ ਸਰੀਰ ਨੂੰ ਆਪਣੇ ਅਧੀਨ ਕਰ ਲਿਆ। ਮਹਾਰਾਜ ਕਹਿੰਦੇ ਨੇ ਹੁਣ ਸਮਾਂ ਜਿਹੜਾ ਹੈ ਉਹ ਦੁਬਾਰਾ ਨਹੀਂ ਮਿਲਣਾ, ਕਿਉਂਕਿ ਸਾਡੇ ਮਨ ਵਿੱਚ ਆਸ ਜ਼ਰੂਰ ਹੈ, ਪਰ ਮਹਾਰਾਜ ਕਹਿੰਦੇ ਜਿਸ ਸਮੇਂ ਕਾਲ ਨੇ ਆ ਕੇ ਪਕੜ ਲਿਆ ਉਦੋਂ ਇੱਕ ਛਿਨ ਦਾ ਸਮਾਂ ਨਹੀਂ ਮਿਲਣਾ ਕਿ ਮੈਂ ਜਾ ਕੇ ਆਪਣੇ ਗੁਰੂ ਨੂੰ ਨਮਸਕਾਰ ਕਰ ਲਾਂ, ਮੈਂ ਜੋ ਗੁਰੂ ਵਾਲਾ ਬਣ ਜਾਵਾਂ ਜਾਂ ਜਾ ਕੇ ਬੰਦਗੀ ਕਰ ਲਵਾਂ। ਮਹਾਰਾਜ ਕਹਿੰਦੇ ਨੇ ਇੱਕ ਘੜੀ ਦਾ ਸਮਾਂ ਜਿਹੜਾ ਹੈ, ਇੱਕ ਛਿਨ ਦਾ ਸਮਾਂ ਜਿਹੜਾ ਹੈ ਉਸ ਸਮੇਂ ਨਹੀਂ ਪ੍ਰਾਪਤ ਹੋਣਾ। ਇਸ ਕਰਕੇ ਮਹਾਰਾਜ ਕਹਿੰਦੇ ਮਨ ਵਿੱਚ ਨਾ ਰਹਿ ਜਾਵੇ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਦਾਰਾ ਮੀਤ ਪੂਤ ਰਤ ਸੰਪਤ ਧਨ ਪੂਰਨ ਸਭ ਮਹੀ। ਮਹਾਰਾਜ ਕਹਿੰਦੇ ਦਾਰਾ ਦਾ ਭਾਵ ਹੁੰਦਾ ਇਸਤਰੀ, ਮੀਤ ਨਾਮ ਹੈ ਮਿੱਤਰ ਦਾ, ਪੂਤ ਨਾਮ ਪੁੱਤ ਦਾ ਹੈ, ਰਥ ਨਾਮ ਹੈ ਸਵਾਰੀ ਦਾ, ਭਾਵੇਂ ਉਹ ਦੋ ਪਹੀਆਂ ਵਾਲੀ, ਚਾਰ ਪਹੀਆਂ ਵਾਲੇ ਗੱਡੀ ਆਦਿਕ ਨੂੰ ਕਹਿ ਸਕਦੇ ਹਾਂ। ਰਥ ਸੰਪਤ ਕਹਿੰਦੇ ਨੇ ਮਾਲ ਨੂੰ, ਮਾਲ ਤੋਂ ਭਾਵ ਹੈ ਪਸ਼ੂ, ਡੰਗਰ, ਘੋੜੇ, ਹਾਥੀ ਆਦਿਕ।
ਮਹਾਰਾਜ ਕਹਿੰਦੇ ਇਹ ਸੰਪਤੀ ਹੈ, ਧਨ ਦੌਲਤ। ਮਹਾਰਾਜ ਕਹਿੰਦੇ ਇਹ ਸਾਰਾ ਕੁਝ ਜਿੰਨਾ ਸੰਸਾਰ ਵਿੱਚ ਨਜ਼ਰ ਆਉਂਦਾ ਹੈ, ਅਵਰ ਸਗਲ ਮਿਥਿਆ ਇਹ ਜਾਣੋ, ਭਜਨ ਰਾਮ ਕੋ ਸਹੀ। ਮਹਾਰਾਜ ਕਹਿੰਦੇ ਇਹ ਸਾਰਾ ਕੁਝ ਹੀ ਜਿੰਨਾ ਕੁਝ ਦਿਖਾਈ ਦੇ ਰਿਹਾ ਹੈ, ਭਾਵੇਂ ਇਸਤਰੀ ਹੈ, ਮਿੱਤਰ ਨੇ, ਪੁੱਤ ਨੇ, ਸਵਾਰੀਆਂ ਨੇ, ਸਾਡੇ ਮਾਲ ਡੰਗਰ, ਘੋੜੇ, ਹਾਥੀ, ਸਵਾਰੀਆਂ ਆਦਿਕ ਨੇ, ਭਾਵੇਂ ਸਾਡੇ ਘਰ ਦੇ ਧਨ ਦੌਲਤ ਸੰਪਤੀ ਹੈ, ਹੋਰ ਵੀ ਜਿੰਨਾ ਕੁਝ ਹੈ, ਮਹਾਰਾਜ ਕਹਿੰਦੇ ਅਵਰ ਸਗਲ ਸਾਰਾ ਕੁਝ ਹੀ ਮਿਥਿਆ ਇਹ ਜਾਣੋ, ਸਾਰਾ ਕੁਝ ਝੂਠਾ ਹੈ। ਮਹਾਰਾਜ ਕਹਿੰਦੇ ਇਹਨੂੰ ਝੂਠਾ ਕਰਕੇ ਜਾਣਨਾ ਕਰ, ਭਜਨ ਰਾਮ ਕੋ ਸਹੀ, ਇੱਕ ਪਰਮਾਤਮਾ ਦੀ ਬੰਦਗੀ ਸੱਚੀ ਹੈ, ਹੋਰ ਸਾਰਾ ਕੁਝ ਝੂਠ ਹੈ। ਜੋ ਕੁਝ ਅੱਖਾਂ ਦੇ ਨਾਲ ਦਿਸ ਰਿਹਾ ਮਹਾਰਾਜ ਕਹਿੰਦੇ ਹੈ ਨਹੀਂ, ਇਹਨਾਂ ਵਿੱਚੋਂ ਤੇਰਾ ਕੁਝ ਨਹੀਂ ਹੈ। ਮਹਾਰਾਜ ਕਹਿੰਦੇ ਇਹ ਓਨਾ ਚਿਰ ਜਿੰਨਾ ਚਿਰ ਸਰੀਰ ਵਿੱਚ ਸਾਹ ਨੇ, ਉਹ ਤੋਂ ਬਾਅਦ ਵਿੱਚ ਤੇਰੇ ਨਾਲ ਇਹ ਕੁਝ ਨਹੀਂ ਹੋਣਾ। ਜਿਸ ਸਮੇਂ ਜਮਾਂ ਨੇ ਆ ਕੇ ਕੇਸਾਂ ਤੋਂ ਫੜ ਲਿਆ, ਤੇਰੇ ਸਰੀਰ ਨੂੰ ਆਪਣੇ ਅਧੀਨ ਕਰ ਲਿਆ, ਮਹਾਰਾਜ ਕਹਿੰਦੇ ਨਾ ਉਦੋਂ ਪੁੱਤ ਨਾਲ ਜਾਣਾ ਹੈ, ਨਾ ਧਨ ਨੇ ਜਾਣਾ ਹੈ, ਨਾ ਇਸਤਰੀ ਨੇ ਜਾਣਾ ਹੈ, ਨਾ ਤੇਰੀਆਂ ਸਵਾਰੀਆਂ ਨੇ ਜਾਣਾ, ਨਾ ਮਹਿਲ ਮਹੱਲ ਨੇ ਜਾਣਾ ਹੈ। ਮਹਾਰਾਜ ਕਹਿੰਦੇ ਉਦੋਂ ਪਰਮਾਤਮਾ ਦੀ ਬੰਦਗੀ ਤੇਰੇ ਨਾਲ ਜਾਣੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਸਾਰਾ ਕੁਝ ਮਿਥਿਆ ਕਰਕੇ ਮੰਨ, ਇਹਨੂੰ ਵਰਤ ਜ਼ਰੂਰ, ਪਰ ਮਹਾਰਾਜ ਕਹਿੰਦੇ ਮਨ ਵਿੱਚ ਜ਼ਰੂਰ ਰੱਖ ਕਿ ਇਹ ਮਿਥਿਆ ਹੈ, ਇਹ ਸੱਚ ਨਹੀਂ ਹੈ, ਇਹਨੇ ਨਾਲ ਨਹੀਂ ਜਾਣਾ। ਮਹਾਰਾਜ ਕਹਿੰਦੇ ਨੇ ਇਹ ਸਾਰਾ ਕੁਝ ਇਕੱਠਿਆਂ ਕਰਦਿਆਂ ਹੋਇਆਂ ਨਾਲ ਪਰਮਾਤਮਾ ਦੀ ਬੰਦਗੀ ਕਰ, ਸੱਚ ਦੀ ਕਿਰਤ ਕਰ। ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਹੀ। ਫਿਰਤ ਫਿਰਤ ਦਾ ਭਾਵ ਹੈ ਇਹ ਮਨੁੱਖਾ ਦੇਹੀ ਨਹੀਂ ਕਿ ਇਸ ਦੇਹੀ ਦੇ ਵਿੱਚ ਹੀ ਆਪਾਂ ਭਟਕ ਰਹੇ। ਮਹਾਰਾਜ ਨੇ ਦੋ ਵਾਰ ਫਿਰਤ ਫਿਰਤ ਲਿਖਿਆ, ਭਾਵ ਪਹਿਲਾਂ ਵੀ ਕਈ ਜਨਮ ਧਾਰੇ ਹਨ ਜਿਹਦੇ ਵਿੱਚ ਅਸੀਂ ਭਟਕਣਾ ਵਿੱਚ ਹੀ ਪਏ ਰਹੇ ਹਾਂ। ਪਰਮਾਤਮਾ ਦੀ ਬੰਦਗੀ ਤੋਂ ਵਾਂਝੇ ਰਹਿ ਕੇ, ਗੁਣਾਂ ਤੋਂ ਵਾਂਝੇ ਰਹਿ ਕੇ, ਗੁਰੂ ਤੋਂ ਵਾਂਝੇ ਰਹਿ ਕੇ ਮਹਾਰਾਜ ਕਹਿੰਦੇ ਭਟਕਣਾ ਵਿੱਚ ਪਏ ਰਹੇ। ਫਿਰਤ ਫਿਰਤ ਬਹੁਤੇ ਜੁਗ ਹਾਰਿਓ। ਮਹਾਰਾਜ ਕਹਿੰਦੇ ਬੜੇ ਯੁੱਗਾਂ ਦੇ ਵਿੱਚ ਇਹ ਜਨਮ ਨੂੰ ਜੂਏ ਦੇ ਵਿੱਚ ਹਾਰਿਆ ਏ, ਬੜੇ ਜਨਮ ਪਹਿਲਾਂ ਬਤੀਤ ਕੀਤੇ ਨੇ, ਮਾਨਸ ਦੇਹ ਲਹੀ, ਹੁਣ ਸਾਨੂੰ ਮਨੁੱਖਾ ਇਹ ਦੇਹੀ ਮਿਲੀ ਹੈ ਜਿਹੜੀ ਬੜੀ ਸੋਹਣੀ ਸੁਚੱਜੇ ਢੰਗ ਨਾਲ ਪਰਮਾਤਮਾ ਨੇ ਬਣਾਈ। ਇਹਦੇ ਵਿੱਚ ਦਿਮਾਗ ਪਾਇਆ, ਸੋਚਣ ਦੀ ਸਮਝਣ ਦੀ ਸ਼ਕਤੀ ਪਾਈ, ਅੱਖਾਂ ਨੱਕ ਹੱਥ ਕਿਰਤ ਕਰਨ ਦਾ ਬਲ ਮਹਾਰਾਜ ਨੇ ਬਖਸ਼ਿਆ ਹੈ, ਸੰਗਤ ਕਰਨ ਦਾ ਮਹਾਰਾਜ ਨੇ ਬਲ ਬਖਸ਼ਿਆ ਹੈ, ਨਾਮ ਜਪਣ ਦਾ ਪਰਮਾਤਮਾ ਨੇ ਬਲ ਬਖਸ਼ਿਆ ਹੈ। ਮਹਾਰਾਜ ਕਹਿੰਦੇ ਇਹ ਮਨੁੱਖਾ ਦੇਹੀ ਅਜਾਈ ਨਾ ਚਲੀ ਜਾਏ।
ਜਿੱਥੇ ਹੋਰ ਜਨਮ ਗਏ ਨੇ, ਮਹਾਰਾਜ ਕਹਿੰਦੇ ਉਹਨਾਂ ਵਿੱਚ ਨਾ ਬੰਦਗੀ ਕਰ ਸਕਦਾ ਹੈ ਮਨੁੱਖ, ਨਾ ਸੇਵਾ ਕਰ ਸਕਦਾ ਹੈ, ਨਾ ਸਿਮਰਨ, ਨਾ ਹੀ ਸੰਗਤ ਕਰ ਸਕਦਾ। ਮਹਾਰਾਜ ਕਹਿੰਦੇ ਜਿਹੜੀ ਆ ਮਨੁੱਖਾ ਦੇਹੀ ਮਿਲੀ ਹੈ, ਮਹਾਰਾਜ ਕਹਿੰਦੇ ਇਸ ਧਰਤੀ ਮੈਂ ਤੇਰੀ ਸਿਕਦਾਰੀ, ਇਹ ਧਰਤੀ ਵਿੱਚ ਮਨੁੱਖ ਦੀ ਸਰਦਾਰੀ ਹੈ। ਮਨੁੱਖ ਸਾਰਿਆਂ ਦਾ ਸਰਦਾਰ ਹੈ। ਸਾਰੇ ਜੀਵ ਜੰਤੂ ਜਿਹੜੇ ਨੇ ਮਨੁੱਖ ਤੋਂ ਡਰਦੇ ਨੇ। ਕਿਉਂ ਡਰਦੇ ਨੇ? ਕਿਉਂਕਿ ਮਨੁੱਖ ਦੇ ਕੋਲ ਸਮਝ ਹੈ। ਮਨੁੱਖ ਹਾਥੀ, ਸ਼ੇਰ ਆਦਿਕ ਵੱਡੇ ਵੱਡੇ ਜਾਨਵਰ ਵੀ ਜਿਹੜੇ ਨੇ ਉਹਨਾਂ ਨੂੰ ਆਪਣੇ ਵੱਸ ਵਿੱਚ ਕਰ ਲੈਂਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ ਇਹ ਮਨੁੱਖਾ ਦੇਹੀ ਮਿਲੀ ਹੈ, ਇਹਦੇ ਵਿੱਚ ਵਾਹਿਗੁਰੂ ਪਰਮਾਤਮਾ ਦੀ ਬੰਦਗੀ ਕਰਕੇ ਇਹਨੂੰ ਸਫਲ ਕਰਨਾ ਹੈ। ਨਾਨਕ ਕਹਿਤ ਮਿਲਨ ਕੀ ਬਰੀਆ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਤੈਨੂੰ ਵਾਰੀ ਮਿਲੀ ਹੈ ਪਰਮਾਤਮਾ ਨੂੰ ਮਿਲਣ ਦੀ। ਬਰੀਆ ਨਾਮ ਇੱਕ ਮੌਕਾ, ਇੱਕ ਅਵਸਰ, ਇੱਕ ਵਾਰੀ ਹੈ। ਮਹਾਰਾਜ ਕਹਿੰਦੇ ਜਿਸ ਪ੍ਰਕਾਰ ਬੱਚੇ ਖੇਡਦੇ ਨੇ, ਉਹਦੇ ਵਿੱਚ ਕੋਈ ਪ੍ਰਕਾਰ ਦੀਆਂ ਖੇਡਾਂ ਖੇਡਦੇ ਨੇ, ਹਰੇਕ ਬੱਚੇ ਦੀ ਵਾਰੀ ਆਉਂਦੀ ਹੈ, ਉਹ ਆਪਣੀ ਵਾਰੀ ਦਿੰਦਾ ਹੈ, ਬਾਕੀ ਸਾਰੇ ਛੁਪ ਜਾਂਦੇ ਨੇ। ਮਹਾਰਾਜ ਕਹਿੰਦੇ ਨੇ ਇਸੇ ਤਰ੍ਹਾਂ ਹੁਣ ਤੇਰੀ ਵਾਰੀ ਆਈ ਹੈ ਗੁਰੂ ਨੂੰ ਲੱਭਣ ਦੀ, ਗੁਰੂ ਨੂੰ ਪ੍ਰਾਪਤ ਕਰਨ ਦੀ, ਪਰਮਾਤਮਾ ਨੂੰ ਲੱਭਣ ਦੀ ਇਹ ਵਾਰੀ ਹੈ। ਮਹਾਰਾਜ ਕਹਿੰਦੇ ਇਸ ਵਾਰੀ ਦੇ ਵਿੱਚ ਆਪਣੇ ਜੀਵਨ ਨੂੰ ਸਫਲਾ ਕਰ ਲੈ। ਸਿਮਰਤ ਕਹਾਂ ਨਹੀਂ, ਕਿਉਂ ਤੂੰ ਪਰਮਾਤਮਾ ਦਾ ਸਿਮਰਨ, ਬੰਦਗੀ, ਤੀਰਥਾਂ ਤੇ ਜਾ ਕੇ ਪਰਮਾਤਮਾ ਦੀ ਬੰਦਗੀ ਕਿਉਂ ਨਹੀਂ ਕਰਦਾ? ਕਿਉਂਕਿ ਇਹ ਸਾਰਾ ਸੰਸਾਰ ਜਿਹਦੇ ਨਾਲ ਤੂੰ ਜੁੜਿਆ ਹੈ, ਆਪ ਨੂੰ ਮਨ ਨੂੰ ਜੋੜਿਆ ਹੈ, ਇਹ ਸਾਰੇ ਹੀ ਮਿਥਿਆ ਹਨ। ਇੱਕ ਦਿਨ ਤੈਨੂੰ ਸੰਸਾਰ ਤੋਂ ਜਾਣਾ ਪੈਣਾ ਤੇ ਇਸ ਨੇ ਕਿਸੇ ਨੇ ਵੀ ਨਾਲ ਤੇਰੇ ਜਾਣਾ ਨਹੀਂ। ਇੱਕ ਪਰਮਾਤਮਾ ਦਾ ਭਜਨ ਰਾਮ ਕੋ ਸਹੀ, ਇਹੀ ਸੱਚਾ ਹੈ, ਇਹੀ ਸਾਡੇ ਨਾਲ ਜਾਣਾ। ਇਸ ਕਰਕੇ ਸੰਗਤ ਕਰੀਏ, ਪਰਮਾਤਮਾ ਦੀ ਬੰਦਗੀ ਸਿਮਰਨ ਕਰੀਏ। ਇਸ ਸਿਮਰਨ ਦੇ ਨਾਲ ਸਾਡਾ ਮਨੁੱਖਾ ਜਨਮ ਜਾਮਾ ਸਫਲਾ ਹੋ ਜਾਏਗਾ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਅੱਜ ਦੇ ਪਾਵਨ ਮੁੱਖ ਵਾਕ ਦੀ ਵਿਆਖਿਆ ਬਖਸ਼ਿਸ਼ ਕੀਤੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸ਼ਬਦਾਂ ਦੀ ਵਿਆਖਿਆ ਕਰਦਿਆਂ ਦਾਸ ਪਾਸੋਂ ਹੋਈਆਂ ਭੁੱਲਾਂ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।